ਵੇਖੋ ਚਿਮਨੇ ਵਾਲੇ ਦੇ ਸਰਕਾਰੀ ਸਕੂਲ ਦੇ ਵਿੱਚ ਤਲਵਾਰਾਂ ਨਾਲ ਕਿਸ ਤਰ੍ਹਾਂ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ ਹੈ।
ਨਹੀਂ ਨਾ, ਇਹ ਲੈ ਕੇ ਖੰਡਾ ਮਾਰਿਆ, ਇਹ ਲੈ ਕੇ ਸਾਰੇ ਬੰਦੇ ਲੈ ਕੇ ਮੈਂ ਮਾਰੇ। ਉਹ ਵਾਲੀ ਗੱਲ ਹੈ, ਮੈਂ ਮਾਰਦਾ ਨਹੀਂ, ਮਾਰ ਕੇ ਭੱਜਾਈਏ, ਮੈਂ ਮਾਰਦਾ ਨਹੀਂ। ਇੱਕ ਮਿੰਟ ਖੜੋ, ਮੈਂ ਖੰਡਾ ਮਾਰਿਆ ਪੇਰੇ ਨੇ ਮੇਰੇ। ਨਹੀਂ ਨਹੀਂ, ਮੈਂ ਮਾਰਦਾ। ਇੱਕ ਮਿੰਟ।
ਅੱਜ ਫਾਜਿਲਕਾ ਦੇ ਅਧੀਨ ਪੈਂਦੇ ਪਿੰਡ ਚਿਮਨੇਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚਿਮਨੇ ਵਾਲੇ ਦੇ ਬਾਹਰ ਪ੍ਰਿੰਸੀਪਲ ਮੈਡਮ ਰੇਨੂ ਬਾਲਾ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਕਈ ਪਿੰਡਾਂ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਧਰਨਾ ਲਾਇਆ ਅਤੇ ਪ੍ਰਿੰਸੀਪਲ ਮੈਡਮ ਰੇਨੂ ਬਾਲਾ ਦੇ ਖਿਲਾਫ ਮੁਰਦਾਬਾਦ ਦੇ ਨਾਰੇ ਲਾਏ। ਇਹ ਧਰਨਾ ਸਵੇਰੇ ਅੱਠ ਵਜੇ ਤੋਂ ਸਕੂਲ ਖੁੱਲ੍ਹਦੇ ਸਾਰ ਹੀ ਲਾ ਦਿੱਤਾ ਗਿਆ ਸੀ। ਧਰਨਾ ਲੱਗਣ ਤੋਂ ਬਾਅਦ ਫਾਜਿਲਕਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਕਈ ਅਧਿਕਾਰੀ ਮੌਕੇ ਤੇ ਪਹੁੰਚੇ, ਪਰ ਦੂਜੇ ਪਾਸੇ ਧਰਨੇ ਤੇ ਬੈਠੇ ਲੋਕ ਆਪਦੀ ਗੱਲ ਤੇ ਅੜੇ ਰਹੇ ਅਤੇ ਉਹਨਾਂ ਵੱਲੋਂ ਪ੍ਰਸ਼ਾਸਨ ਅਧਿਕਾਰੀਆਂ ਅੱਗੇ ਇੱਕੋ ਹੀ ਗੱਲ ਦੀ ਮੰਗ ਕੀਤੀ ਗਈ ਕਿ ਇਸ ਸਕੂਲ ਦੀ ਪ੍ਰਿੰਸੀਪਲ ਮੈਡਮ ਰੇਨੂ ਬਾਲਾ ਨੂੰ ਸਸਪੈਂਡ ਕੀਤਾ ਜਾਵੇ ਅਤੇ ਨਾਲ ਇਸ ਸਕੂਲ ਵਿੱਚੋਂ ਬਦਲ ਦਿੱਤਾ ਜਾਵੇ। ਇਸ ਮੌਕੇ ਤੇ ਡੀਐਸਪੀ ਜਲਾਲਾਬਾਦ ਏਐਸਆਈ ਅੰਗਰੇਜ਼ ਸਿੰਘ ਅਤੇ ਡਿਪਟੀ ਡੀਓ ਸਕੈਂਡਰੀ ਪੰਕਜ ਅੰਗੀ ਵਿਸ਼ੇਸ਼ ਤੌਰ ਤੇ ਪਹੁੰਚੇ। ਪੰਜਾਬ ਵਾਰਤਾ ਲਈ ਦਲੀਪ ਦੱਤ ਦੀ report, Fazilka।
Principal madam ਮੁਰਦਾਬਾਦ, ਪ੍ਰਿੰਸੀਪਲ ਮੈਡਮ ਮੁਰਦਾਬਾਦ, ਪ੍ਰਿੰਸੀਪਲ ਮੈਡਮ ਮੁਰਦਾਬਾਦ, ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ
ਮੁਰਦਾਬਾਦ। ਸਕੂਲ 'ਚ ਗੁੰਡਾਗਰਦੀ ਕਰਾਉਣ ਵਾਲੀ ਪ੍ਰਿੰਸੀਪਲ ਮੈਡਮ ਮੁਰਦਾਬਾਦ। ਸਕੂਲ 'ਚ ਗੁੰਡਾਗਰਦੀ ਕਰਾਉਣ ਵਾਲੀ ਪ੍ਰਿੰਸੀਪਲ ਮੈਡਮ
ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ। ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ। ਜਵਾਕਾਂ ਦੇ ਕਾਪੇ ਮਰਾਉਣ ਵਾਲੀ ਮੈਡਮ ਮੁਰਦਾਬਾਦ, ਜਵਾਕਾਂ ਦੇ ਗੰਡਾਸੇ ਮਰਾਉਣ ਵਾਲੀ ਮੈਡਮ ਮੁਰਦਾਬਾਦ, ਜਵਾਕਾਂ ਦੇ ਸੱਟਾਂ ਮਰਾਉਣ ਵਾਲੀ ਮੈਡਮ ਮੁਰਦਾਬਾਦ। ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ। ਸਕੂਲ ਪ੍ਰਸ਼ਾਸਨ ਮੁਰਦਾਬਾਦ, ਸਕੂਲ ਪ੍ਰਸ਼ਾਸਨ ਮੁਰਦਾਬਾਦ, ਸਕੂਲ ਪ੍ਰਸ਼ਾਸਨ ਮੁਰਦਾਬਾਦ, ਸਕੂਲ ਪ੍ਰਸ਼ਾਸਨ ਮੁਰਦਾਬਾਦ। ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ। ਗੁੰਡਾਗਰਦੀ ਕਰਾਉਣ ਵਾਲੀ ਰੇਣੂ ਬਾਲਾ ਮੁਰਦਾਬਾਦ, ਗੁੰਡਾਗਰਦੀ ਕਰਾਉਣ ਵਾਲੀ ਰੇਣੂ ਬਾਲਾ ਮੁਰਦਾਬਾਦ। ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ, ਪ੍ਰਿੰਸੀਪਲ ਰੇਣੂ ਬਾਲਾ ਮੁਰਦਾਬਾਦ।
ਪ੍ਰਾਈਵੇਟ ਉਹਦੀ
ਨਹੀਂ, ਹਰ ਇੱਕ ਮਿੰਟ, ਇੱਕ ਮਿੰਟ, ਜਿਹੜੇ ਪ੍ਰਾਈਵੇਟ ਸਕੂਲਾਂ ਵਾਂਗੂ ਇੱਥੇ ਵੀ ਸ਼ੁਰੂ ਹੋ ਗਿਆ ਪ੍ਰਾਈਵੇਟ।
ਸਾਡੇ ਸਰਕਾਰੀ ਸਕੂਲ ਚ ਹੁੰਦੀ ਹੈ ਜੀ, ਸਾਦੇ ਹਰ ਹਫਤੇ ਸਾਦੇ ਹਰ ਹਫਤੇ।
ਸਾਡੇ ਪਿੰਡ ਹੁੰਦੀ ਹੈ, ਹਫਤੇ ਹੁੰਦੀ ਹੈ ਜੀ। ਡੀਓ ਨੂੰ ਮਿਲਣਾ ਸੀ ਤੁਸੀਂ?
ਮਿਲੇ ਆ ਜੀ, ਨਹੀਂ ਕੋਈ ਗੱਲ ਵੀ ਨਹੀਂ ਹੁੰਦੀ।
ਫਿਰ ਮੈਡਮ ਹੀ ਸਭ ਤੋਂ ਵੱਡੀ ਹੋ ਗਈ, ਤੁਸੀਂ ਵੀ ਛੋਟੇ ਹੋ ਗਏ, ਸਭ ਛੋਟੇ ਹੋ ਗਏ, ਮੈਡਮ ਹੋ ਗਈ, ਡੀਸੀ ਸਾਹਿਬ ਇਹ ਬਣ ਗਏ। ਅਕਸਰ ਤੋਂ ਬੱਚਿਆਂ ਦੀ ਸੁਣਨਾ ਚਾਹੀਦਾ ਤੈਨੂੰ, ਬੱਚਿਆਂ ਦੀ ਪ੍ਰੋਬਲਮ ਕੀ ਹੈ। ਇਹ ਤਾਂ ਗੁੰਡਾ ਘਰ ਬਣਾਤਾ ਇਹਨਾਂ ਨੇ ਮੈਡਮ ਨੇ ਫੜ ਕੇ ਸਾਰਾ ਜੀ।
ਹੁਣ ਪ੍ਰੂਫ ਸਾਰੇ ਅੰਦਰ
ਬਹੁਤ ਮਾਹੌਲ ਖਰਾਬ ਕਰੀ ਜਾਂਦੇ ਮੈਡਮ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਤੁਸੀਂ ਇੱਥੇ ਬੈਠੇ ਹੋ, ਕਿਹੜੀ ਥਾਂ ਹੈ, ਕਿਹੜਾ ਸਕੂਲ ਹੈ, ਇਸ ਕੋ ਜਾਣਕਾਰੀ ਦਿਓ। ਉਹ ਕੀ ਮਕਸਦ ਹੈ ਬਿਆਨ ਦਾ, ਕੀ ਕਾਰਨ ਨੇ?
ਇਹ ਜੀ ਸਰਕਾਰੀ ਹਾਈ ਸਕੂਲ ਚਿਮਨੇ ਵਾਲੇ ਅੱਗੇ ਅਸੀਂ ਬੈਠੇ ਆਂ। ਇੱਥੋਂ ਦੀ ਪ੍ਰਿੰਸੀਪਲ ਬਹੁਤ ਹੀ ਨਲਾਇਕ ਹੈ। ਇੱਥੇ ਛੇ ਮਹੀਨੇ ਕੀ ਸਾਲ ਹੋ ਗਿਆ, ਮਰੀਜ਼ ਬਾਹਰ ਆ ਕੇ ਕਾਪੇ ਲੈ ਕੇ ਖੜਦੀ ਹੈ। ਅੱਜ ਤੱਕ ਇਹਨੇ ਇੱਕ ਵੀ ਦਰਖਾਸਤ ਪ੍ਰਸ਼ਾਸਨ ਨੂੰ ਨਹੀਂ ਦਿੱਤੀ, ਨਾ ਉੱਤੇ ਗੱਲ ਕੀਤੀ ਹੈ, ਨਾ ਕਿ ਪਿੰਡ ਦੇ ਸਰਪੰਚ ਨੂੰ ਆਖਿਆ, ਨਾ ਕਿਤੇ ਸਿਟੀ ਥਾਣੇ, ਸਦਰ ਥਾਣੇ ਕਿਤੇ ਦਰਖਾਸਤ ਨਹੀਂ ਦਿੱਤੀ ਜੀ। ਤੇ ਇੱਥੇ ਲੜਾਈ ਹੋ ਗਈ ਮੁੰਡਿਆਂ ਦੀ ਸਕੂਲ ਦੇ ਵਿੱਚ, ਮੁੰਡਿਆਂ ਦੇ ਕਾਪੇ ਮਾਰ ਕੇ ਬੰਦੇ ਆ ਕੇ, ਤੇ ਮੈਡਮ ਕਹਿੰਦੀ ਇਹ ਸਕੂਲ ਦੇ ਵਿੱਚ ਲੜਾਈ ਨਹੀਂ ਹੋਈ। ਇਸ ਕਰਕੇ ਅਸੀਂ ਇੱਥੇ ਧਰਨਾ ਲਾ ਕੇ ਬੈਠੇ ਆਂ। ਇੱਥੇ ਅਸੀਂ ਜਿੰਨਾ ਦੇਰ ਪ੍ਰਿੰਸੀਪਲ ਦੀ ਜਾਂ ਤਾਂ ਬਦਲੀ ਨਹੀਂ ਹੁੰਦੀ ਜਾਂ ਇਹ ਕੋਈ ਕਾਰਵਾਈ ਉਹਨਾਂ ਮੁੰਡਿਆਂ ਤੇ ਨਹੀਂ ਕਰਵਾਉਂਦੀ, ਪਹਿਲਾਂ ਵੀ ਦੋ ਤਿੰਨ ਮੁੰਡਿਆਂ ਦੇ ਸੱਟਾਂ ਮਾਰੀਆਂ ਉਹਨਾਂ ਹੀ ਮੁੰਡਿਆਂ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਵਾਉਂਦੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ। ਉਹਦੇ ਅੰਦਰ ਮੁੰਡਿਆਂ ਦੇ ਸੱਟਾਂ ਵੱਜੀਆਂ, ਮੈਡਮ ਨੇ ਕਾਪੇ ਲੁਕਵਾਏ ਅੰਦਰ, ਮੈਡਮ ਨੇ ਖੂਨ ਸਾਫ਼ ਕਰਵਾਇਆ ਅੰਦਰੋਂ,
ਮੈਡਮ ਗੇਟ ਵੀ ਲਾਇਆ।
ਮੈਡਮ ਨੇ ਗੇਟ ਲਾਇਆ। ਬਾਕੀ ਇਹ ਵੀਡੀਓ ਤੁਸੀਂ ਚਲਾਉਣੀ ਹੈ।
ਪ੍ਰਧਾਨ ਜੀ, ਤੁਸੀਂ ਜਿਹੜੀ ਗੱਲ ਵਾਰ-ਵਾਰ ਕਹਿ ਰਹੇ ਹੋ ਵੀ ਲੜਾਈ ਅੰਦਰ ਹੋਈ, ਲੜਾਈ ਦਾ ਕੀ ਐਵੀਡੈਂਸ ਹੈ ਤੁਹਾਡੇ ਕੋਲ?
ਸਾਡੇ ਕੋਲ ਇਹਦੀਆਂ ਵੀਡੀਓ ਹੈ ਜੀ, ਵੀਡੀਓ ਤੁਹਾਨੂੰ ਦੇਵਾਂਗੇ, ਚਾਰ ਪੰਜ ਵੀਡੀਓ ਸਾਡੇ ਕੋਲ ਇਹਦੀਆਂ।
ਪਰ ਪ੍ਰਧਾਨ ਜੀ, ਸਾਡੀ ਗੱਲ ਜੋ ਅਹ, ਜ਼ਿਲ੍ਹਾ ਸਿੱਖਿਆ ਅਧਿਕਾਰੀ ਡੀਓ ਸਾਹਿਬ ਨਾਲ ਹੋਈ ਸੀ, ਗੋਇਲ ਜੀ ਨਾਲ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਲੜਾਈ ਬਾਹਰ ਹੋਈ ਹੈ। ਸਰ, ਤੁਹਾਡੇ ਕੋਲ ਕਿਹੜਾ ਇਹੋ ਜਿਹਾ ਐਵੀਡੈਂਸ ਹੈਗਾ ਜਿਹੜਾ ਤੁਹਾਡੇ ਕੋਲ? ਦਿਖਾਓ, ਵਿਖਾਓ, ਕੈਮਰੇ ਦਿਖਾਓ ਸਾਨੂੰ ਵੀਡੀਓ, ਸਾਨੂੰ ਵੀਡੀਓ ਦੇ ਦਿਓ।
ਆਹ ਵੇਖੋ ਜੀ, ਆਹ ਸਕੂਲ ਦੇ ਵਿੱਚ ਮਾਫੀ ਪੈਰਾਂ 'ਤੇ ਹੱਥ ਲਵਾ ਕੇ ਮੰਗਾਈ ਜਾਂਦੇ, ਇੱਥੇ ਹੀ ਕੁੱਟਦੇ ਆ। ਇਹ ਤੋਂ ਬਗੈਰ ਤਿੰਨ ਵੀਡੀਓ ਹੋਰ ਹੈ ਜੀ।
ਇਹ ਸਕੂਲ ਦੀ ਵੀਡੀਓ ਜੀ?
ਹਾਂਜੀ, ਸਕੂਲ ਦੇ ਅੰਦਰ ਦੀ ਵੀਡੀਓ ਆ। ਜਗ੍ਹਾ ਤੁਸੀਂ ਵੇਖ ਲਓ ਨਾ ਸਵਾਰ ਕੇ, ਅੰਦਰ ਤੁਹਾਨੂੰ ਦਿਸ ਜੂਗੀ ਜਗ੍ਹਾ ਕਿਹੜੀ ਹੈ।
ਠੀਕ ਹੈ, ਚਲੋ ਅਸੀਂ ਸਕੂਲ ਦੇ ਅੰਦਰ ਜਾ ਕੇ ਦੇਖ ਲੈਣੇ ਆ ਪ੍ਰਧਾਨ ਜੀ ਅਸੀਂ।
ਹਾਂਜੀ।
ਇਹ ਸਾਨੂੰ ਵੀਡੀਓ ਦਿਓਗੇ ਸਰ? ਇਹ ਵੀਡੀਓ ਸਾਨੂੰ ਦਿਓਗੇ?
ਹੈ ਜੀ, ਹਾਂ, ਇਹ ਵੀਡੀਓ ਤੁਹਾਨੂੰ ਦੇਵਾਂਗੇ, ਹੋਰ ਦੋ ਵੀਡੀਓ ਦੇਵਾਂਗੇ ਨਾਲ, ਸਾਰੀਆਂ ਵੀਡੀਓ ਤੁਹਾਨੂੰ ਭੇਜਾਂਗੇ ਜੀ।
ਠੀਕ ਹੈ ਜੀ।
ਉਦੋਂ ਤੁਸੀਂ ਜਿਸ ਦਿਨ ਇਹ ਵਾਕਿਆ ਹੋਇਆ, ਉਸ ਦਿਨ ਮੈਡਮ ਨਾਲ ਗੱਲ ਕੀਤੀ ਕਿਸੇ ਨੇ?
ਮੈਡਮ ਨਾਲ ਸਾਰਿਆਂ ਨੇ ਗੱਲ ਕੀਤੀ ਸੀ। ਮੈਡਮ ਤਾਂ ਪੈਰਾਂ ਤੇ ਪਾਣੀ ਨਹੀਂ ਪੈਂਦਾ ਸੀ, ਕਹਿੰਦੀ ਜੀ ਸਕੂਲ ਦੇ ਵਿੱਚ ਲੜਾਈ ਹੋਈ ਨਹੀਂ। ਮੈਡਮ ਨੂੰ ਚੇਅਰਮੈਨ ਦੀ ਸਪੋਰਟ ਸੀਗੀ, ਉਹਦਾ ਕਰਕੇ ਸਾਰਾ ਕੰਮ ਇਹ ਹੋਇਆ। ਚੇਅਰਮੈਨ ਹੀ ਨੇ ਇਹ ਲੜਾਈ ਕਰਵਾਈ ਹੈ, ਨਾਲ ਪ੍ਰਿੰਸੀਪਲ ਨੇ ਸਪੋਰਟ ਕੀਤੀ ਹੈ ਉਹਨਾਂ ਦੀ। ਪ੍ਰਿੰਸੀਪਲ ਜਾਂ ਤਾਂ ਸਸਪੈਂਡ ਹੋਣੀ ਚਾਹੀਦੀ ਹੈ ਤੇ ਇਹਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਤਿੰਨ ਮਹੀਨੇ ਪਹਿਲਾਂ ਇੱਥੇ ਇੱਥੇ ਸਕੂਲ 'ਚ ਹੀ ਪੁਲਿਸ ਆਈ ਸੀ ਇਸੇ ਲੜਾਈ ਦੇ ਕਾਰਨ, ਠੀਕ
ਕੋਈ ਕਾਰਵਾਈ ਹੋਈ?
ਹਾਂਜੀ, ਉਹ ਜੀ ਮੇਰੇ ਬੱਚੇ ਵਿੱਚ ਜਿਹੜੀ ਲੜਾਈ ਹੋਈ ਸੀ ਮੈਂ
ਹੈ ਜੀ। ਉਹ ਇਹਨਾਂ ਦੇ ਬੱਚਿਆਂ ਦੀ ਲੜਾਈ ਸੀਗੀ, ਉਦੋਂ ਹੀ ਪੁਲਿਸ ਆਈ ਸੀ। ਉਸ ਤੋਂ ਬਾਅਦ ਇੱਥੇ ਮੰਡੀਰ ਡੇਲੀ ਸੌ ਬੰਦਾ ਆ ਕੇ ਖੜਦਾ ਕਾਪੇ ਲੈ ਕੇ। ਆਸੇ ਪਾਸੇ ਪਿੰਡਾਂ ਦੀ ਮੰਡੀਰ ਆ ਜਿਹੜੀ ਇੱਥੇ ਡੇਲੀ ਖੜੀ ਹੁੰਦੀ। ਹੁਣ ਜਿੱਦੇ ਲੜਾਈ ਹੋਈ ਉਸ ਦਿਨ ਦੇ ਹੁਣ ਹਟਿਆ ਨਹੀਂ। ਇੱਥੇ ਸੌ ਪੰਜਾਹ ਮੁੰਡੇ ਹੁੰਦੇ ਆ, ਨਾਲੇ ਕੁੜੀਆਂ ਨੂੰ ਪਰੇਸ਼ਾਨ ਕਰਦੇ ਆ। ਪਰ ਮੈਡਮ ਨੇ ਅੱਜ ਤੱਕ ਰਿਪੋਰਟ ਕਿਉਂ ਨਹੀਂ ਕੀਤੀ? ਇੱਕ ਵੀ ਮੁੰਡੇ ਦੀ ਰਿਪੋਰਟ ਨਹੀਂ ਕੀਤੀ, ਕੱਲੀ ਚੇਅਰਮੈਨ ਦੇ ਕਹਿਣ ਤੇ।
ਤੁਸੀਂ ਹੁਣ ਮੇਨ ਸਰਕਾਰ ਅੱਗੇ ਜਾਂ ਸਾਡੇ ਡੀਓ ਜਾਂ ਜਿਹੜੇ ਚੈਨ- ਸਿੱਖਿਆ ਵਿਭਾਗ ਸੈਕਟਰੀ ਨੇ ਕੀ ਅਪੀਲ ਕਰਨਾ ਚਾਹੁੰਦੇ ਹੋ ਉਹਨਾਂ ਨੂੰ?
ਸਿੱਖਿਆ ਵਿਭਾਗ ਦੇ ਸੈਕਟਰੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਵੀ ਇਹ ਮੈਡਮ ਨੂੰ ਸਸਪੈਂਡ ਕਰਕੇ ਤੇ ਕਾਰਵਾਈ ਕੀਤੀ ਜਾਵੇ ਤੇ ਇੱਥੋਂ ਇਹਨੂੰ ਕੱਢਿਆ ਜਾਵੇ ਸਾਡੇ ਸਕੂਲ ਚੋਂ। ਤੇ ਜਿਹੜੀ ਰੇਣੂ ਬਾਲਾ ਜੀ, ਲੋਕਲ ਫਾਜ਼ਿਲਕਾ ਤੋਂ ਆ ਜੀ।
ਸਰ, ਮੈਂ ਕੀ ਨਾਂ ਪ੍ਰਿੰਸੀਪਲ ਦਾ?
ਰੇਣੂ ਬਾਲਾ ਹੀ ਹੈ ਨਾ?
ਹਾਂਜੀ।
ਕੀ ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਦਾ ਫਰੀਡਮ ਫਾਈਟਰ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਜ਼ਾਦੀ ਕਰਾਂ ਦੇ ਉਹਨਾਂ ਨੇ ਮੈਨੂੰ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ ਜੀ।
ਸਰ?
ਤੇ ਮੈਂ ਉਹ ਹੈਗਾ ਜੀ, ਮੇਰੇ ਬੱਚੇ ਇੱਥੇ ਪੜ੍ਹਦੇ ਸੀ ਜੀ, ਇੱਕ ਸੁਨੀਲ ਸਿੰਘ ਹੈਗਾ ਜੀ, ਇੱਕ ਅਰਸ਼ਦੀਪ ਹੈਗਾ ਜੀ। ਅੱਜ ਤੋਂ ਤਕਰੀਬਨ ਛੇ ਮਹੀਨੇ, ਚਾਰ ਮਹੀਨੇ ਹੋ ਗਏ ਜੀ। ਉਦੋਂ ਵੀ ਉਹਨਾਂ ਨੇ ਬੱਚਿਆਂ ਨੇ, ਜਿਹੜੇ ਬੱਚਿਆਂ ਨੇ ਲੜਾਈ ਕੀਤੀ, ਉਹਨਾਂ ਨੇ ਮੇਰੇ ਬੱਚਿਆਂ ਦੇ ਸੱਟਾਂ ਮਾਰੀਆਂ ਜੀ। ਮੇਰੀ ਐਪਲੀਕੇਸ਼ਨ ਅਰਨੀ ਵਾਲੇ ਥਾਣੇ ਲੱਗੀ ਹੈ ਜੀ, ਅਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਮੈਡਮ ਕੋਲ ਆਇਆ ਸੀ ਜੀ, ਇਹਨਾਂ ਨੂੰ ਬੇਨਤੀ ਕੀਤੀ ਸੀ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇੱਕ ਦੇਸ਼ ਦੇ ਆਜ਼ਾਦੀ ਕਰਨ ਵਾਲੇ, ਇਹ ਕਹਿੰਦੇ ਤੁਸੀਂ, ਮੈਂ ਕਿਹਾ ਜੀ ਮੈਂ ਫਰੀਡਮ ਫਾਈਟਰ ਦਾ ਪ੍ਰਧਾਨ ਆ। ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਜੀ ਕਿਹੜਾ ਫਰੀਡਮ ਫਾਈਟਰ ਹੁੰਦਾ ਜੀ। ਇਹਨਾਂ ਨੂੰ ਇਹੋ ਜਿਹੇ ਸਾਡੇ ਸਕੂਲਾਂ 'ਚ ਲਾ ਰੱਖਿਆ, ਮਾਹੌਲ ਖਰਾਬ ਰੱਖਿਆ। ਇੱਥੇ ਸੌ ਸੌ ਬੰਦਾ ਆ ਤੇ ਖੜਦਾ ਹੈ ਜੀ। ਮੇਰੇ ਬੱਚੇ ਦੇ ਮਗਰ ਲੱਗਿਆ, ਪੈਟਰੋਲ ਪੰਪ ਤੇ ਉਹਨਾਂ ਨੇ ਉਹਦੀ ਲੜਾਈ ਕੀਤੀ ਹੈ ਜੀ। ਫਿਰ ਅਸੀਂ ਮੈਡਮ ਕੋਲ ਆਏ, ਉਦੋਂ ਵੀ ਇਹਨੇ ਪੈਰਾਂ ਤੇ ਪਾਣੀ ਨਹੀਂ ਆਣਤਾ ਜੀ। ਅਸੀਂ ਉਦੋਂ ਵੀ ਇਕੱਠੇ ਹੋ ਕੇ ਫਿਰ ਅਸੀਂ ਦਰਖਾਸਤ ਲਾਈ। ਅਸੀਂ ਵਾਰ-ਵਾਰ ਅਪੀਲ ਕਰਨੇ ਆ ਜੀ, ਜੇਕਰ ਸਾਡਾ ਇਨਸਾਫ ਨਾ ਮਿਲਿਆ ਜੀ, ਅਸੀਂ ਸਾਰੇ ਜਥਿਆਂ ਬੰਦੇ ਜਿੰਨੇ ਪਿੰਡਾਂ ਦੇ ਅ, ਬੈਠੇ ਹੈਗੇ ਆ, ਅਸੀਂ ਧਰਨਾ ਲਾਵਾਂਗੇ, ਸਾਰੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੀ। ਅਸੀਂ ਉੱਥੇ ਅਰਨੀ ਵਾਲੇ ਵੀ ਗਏ ਜੀ ਸਕੂਲ ਦੇ ਵਿੱਚ ਜੀ। ਹਾਂਜੀ, ਨੈਸ਼ਨਲ ਹਾਈਵੇ ਤੇ ਜਿੰਨੇ ਹੈਗੇ ਨੇ, ਅਸੀਂ ਸਾਰਾ ਕੁਝ ਕਰਾਂਗੇ ਜੀ। ਜਿਸ ਕਰਕੇ ਸਰ ਅਸੀਂ ਵਾਰੋ-ਵਾਰ ਬੇਨਤੀ ਕਰ ਰਹੇ ਹਾਂ ਵੀ ਇਹ ਮੈਡਮ ਜਿਹੜੀ ਹੈਗੀ, ਇਹ ਬਿਲਕੁਲ ਇਸ ਕੰਮ ਤੇ ਆਵਾਜ਼ ਨਹੀਂ ਆ ਰਹੀ ਜੀ। ਜਦੋਂ ਸਾਡਾ ਬੱਚਾ ਆਉਂਦਾ ਜੀ, ਉਹਨਾਂ ਨੂੰ ਸਾਨੂੰ ਬੱਚੇ ਘਰੇ ਕਹਿੰਦੇ ਡੈਡੀ ਸਾਨੂੰ ਖਤਰਾ ਹੈਗਾ ਜੀ। ਅਸੀਂ ਮੈਡਮ ਨੂੰ ਬੇਨਤੀ ਕਰਨੇ ਵੀ ਸਾਡੇ ਬੱਚਿਆਂ ਦੀ ਹਿਫਾਜ਼ਤ ਕੀਤੀ ਜਾਵੇ, ਪਰ ਨਹੀਂ ਜੀ, ਕੋਈ ਇਹਨਾਂ ਨੂੰ ਸੁਣਨ ਵਾਲਾ ਨਹੀਂ ਹੈਗਾ ਜੀ। ਇੱਥੇ ਨਾ ਕੋਈ ਸਾਡੀ ਲੜਕੀ ਕੋਈ ਦਾਖਲ ਕਰਾਉਣ ਨੂੰ ਹੈਗਾ ਜੀ। ਸਾਡਾ ਸਕੂਲ ਬਿਲਕੁਲ ਇੱਕ ਨਾ ਵਾੜਾ ਬਣ ਗਿਆ ਜੀ ਭੇਡਾਂ ਦਾ, ਇੱਥੇ ਕੋਈ ਪੁੱਛਣ ਵਾਲਾ ਬੰਦਾ ਨਹੀਂ ਹੈਗਾ ਜੀ। ਅਸੀਂ ਆ ਸਾਡੇ ਪ੍ਰਧਾਨ ਜੀ ਬੈਠੇ ਆ, ਸਾਰੇ ਅਸੀਂ ਆਏ, ਅਸੀਂ ਬੇਵਕੂਫ ਨਹੀਂ ਜੇ ਪੱਲੀਆਂ ਵਿਛਾ ਤੇ ਬੈਠੇ ਆ। ਆਹ ਵੇਖੋ ਜੀ, ਹੁਣ ਜੰਦਰਾ ਲੱਗਾ ਪਿਆ, ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ, ਤੁਸੀਂ ਵੀ ਸਰ ਆਏ ਹੋ, ਅਜੇ ਤੱਕ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਜੀ, ਕੋਈ ਫਿਕਰ ਨਹੀਂ। ਅਸੀਂ ਤਿਰਸੇ ਮਰੀਏ, ਭੁੱਖੇ ਮਰੀਏ, ਸਾਡਾ ਬੱਚਾ ਕੋਈ ਮਰ ਜਾਵੇ, ਇਹਨਾਂ ਨੂੰ ਕੋਈ ਕਿਸੇ ਤਰਫ ਦੀ ਨਹੀਂ ਹੈਗੀ ਜੀ। ਅਸੀਂ ਸਰਕਾਰ ਤੋਂ ਮੰਗ ਕਰਨੇ, ਜੇਕਰ ਇਹਨਾਂ ਨੂੰ ਮੈਡਮ ਦੇ ਖਿਲਾਫ ਕਾਰਵਾਈ ਨਾ ਕੀਤੀ, ਅਸੀਂ ਫਰੀਡਮ ਫਾਈਟਰ ਦੇ ਪ੍ਰਧਾਨ ਜਿੰਨੇ ਵੀ ਅਸੀਂ ਖੜੇ ਇਕੱਠੇ ਹੋ ਕੇ ਜੀ ਇਹਨਾਂ ਦਾ ਜਲੂਸ ਕੱਢਾਂਗੇ। ਜਿੰਨਾ ਚਿਰ ਡਿਸਮਿਸ ਨਾ ਕੀਤਾ ਤਾਂ ਅਸੀਂ ਬਿਲਕੁਲ ਇੱਥੋਂ ਪੱਲੀ ਨਹੀਂ ਚੱਕਾਂਗੇ ਜੀ।
ਸਰ, ਤੁਸੀਂ ਸਾਰੀ ਗੱਲ ਕਰ ਲਈ, ਇਹ ਸਕੂਲ ਕਿਹੜਾ, ਕਿੱਥੇ ਹੈਗਾ?
ਇਹ ਸਕੂਲ ਚਿਮਣੇ ਵਾਲੀ ਦਾ ਜੀ, ਮੇਰਾ ਪਿੰਡ ਓਝਾਂ ਵਾਲੀ ਹੈਗਾ ਜੀ। ਅਸੀਂ ਪਿੰਡਾਂ ਦੇ ਸਾਡੇ ਤਕਰੀਬਨ ਸੌ ਬੱਚਾ ਸਾਡੇ ਪਿੰਡ ਓਝਾਂ ਵਾਲੀ ਦਾ ਇਹ ਸਕੂਲ ਦੇ ਵਿੱਚ ਪੜ੍ਹਦਾ ਹੈ ਜੀ।
ਕਿਹੜਾ ਕਿਹੜਾ ਸਕੂਲ ਹੈ ਸਰ ਇਹ?
ਇਹ ਚਿਮਣੇ ਵਾਲਾ ਸਕੂਲ ਜੀ, ਮੈਡਮ ਰੇਨੂ ਬਾਲਾ ਹੈ ਜੀ।
ਠੀਕ ਹੈ ਜੀ।
ਹਾਂਜੀ, ਅੱਗੇ ਵੀ ਛੇ ਮਹੀਨੇ ਹੋ ਗਏ ਮੇਰੇ ਬੱਚੇ ਦੇ ਸੱਟਾਂ ਮਾਰੀਆਂ ਜੀ, ਕੋਈ ਇਹਨਾਂ ਨੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ। ਅਸੀਂ ਫਿਰ ਵੀ ਬੱਚੇ ਸਾਡੇ ਇੱਥੇ ਪੜ੍ਹ ਰਹੇ ਜੀ। ਅਸੀਂ ਤਾਂ ਬੇਸ਼ਰਮੀ ਦੇ ਮਾਰੇ ਲੱਗੇ ਜੀ, ਦੱਸੋ ਜੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਂ ਹੈ ਰਵੀ ਜੀ, ਪਿੰਡ ਜੌੜਕੀ, ਸਕੂਲ ਸੀਨੀਅਰ ਸੈਕੰਡਰੀ ਸਕੂਲ ਚਿਮਨੇਵਾਲਾ ਜੀ। ਸਾਡੇ ਇੱਥੇ ਬੱਚੇ ਪੜ੍ਹਦੇ ਆ ਜੀ। ਅਸੀਂ ਬੱਚਿਆਂ ਦਾ ਨਾਂ ਕਟਵਾਉਣ ਆਏ ਸੀ ਸਰ ਜੀ। ਇਹ ਦੇਖ ਲਓ ਵੀ ਅੱਧਾ ਪੌਣਾ ਘੰਟਾ ਦਾ ਮੈਡਮ ਨੇ ਗੇਟ ਨਹੀਂ ਖੋਲ੍ਹਿਆ ਜੀ।
ਨਾਂ ਕਿਉਂ ਕਟਵਾਉਣਾ ਹੈ
ਜੀ? ਸਕੂਲ ਸਹੀ ਨਹੀਂ ਜੀ, ਇੱਥੇ ਗੁੰਡਾਗਰਦੀ ਚੱਲ ਰਹੀ ਹੈ ਜੀ। ਅੰਦਰ ਸਕੂਲ ਤੇ ਕੁੱਟਮਾਰ ਚੱਲ ਰਹੀ ਹੈ, ਪ੍ਰਿੰਸੀਪਲ ਸਹਿਮਤ ਹੋ ਕੇ ਕਟਾਉਂਦੀ ਬੱਚੇ ਜੀ। ਸਕੂਲ ਦੇ ਬਾਹਰ ਗਰਾਊਂਡ ਤੱਕ, ਰੇਲਵੇ ਫਾਟਕ ਤੱਕ ਉੱਥੇ ਤੇ ਬੱਚੇ ਖੜੇ ਹੁੰਦੇ ਆ, ਕੋਈ ਕਾਰਵਾਈ ਨਹੀਂ ਜੀ ਇਹਨਾਂ ਤੇ ਜੀ। ਇਸ ਕਰਕੇ ਅਸੀਂ ਬੱਚੇ ਹਟਾਉਣੇ ਸਰ ਜੀ। ਸਾਨੂੰ ਸਕੂਲ ਪਸੰਦ ਨਹੀਂ, ਚਾਹੇ ਰੇਨੂ ਬਾਲਾ ਇੱਥੋਂ ਡਿਸਮਿਸ ਕੀਤੀ ਜਾਵੇ। ਪਹਿਲੀ ਗੱਲ ਤਾਂ ਅਸੀਂ ਰੱਖਣੀ ਨਹੀਂ ਮੈਡਮ ਸਕੂਲ ਦੇ ਵਿੱਚ ਜੀ, ਵੀ ਅਸੀਂ ਇਸ ਤੋਂ ਨਾਂ ਕਟਵਾਉਣੇ ਆ ਜੀ ਸਰ। ਜੇ ਨਹੀਂ ਨਾਂ ਕੱਟਿਆ ਜਾਊਗਾ ਫਿਰ ਅਸੀਂ ਉੱਤੋਂ ਤਾਈਂ ਜਾਵਾਂਗੇ ਜੀ। ਸਾਰਾ ਪ੍ਰਸ਼ਾਸਨ ਸਾਡੇ ਨਾਲ ਬੈਠਾ ਜੀ, ਨੈਸ਼ਨਲ ਹਾਈਵੇ ਤੱਕ ਜਾਵਾਂਗੇ ਅਸੀਂ ਜੀ।
ਆਪਣਾ ਸ਼ੁਭ ਨਾਮ?
ਰੇਨੂ ਬੱਲਾ।
ਮੈਮ, ਥੋੜ੍ਹਾ ਉੱਚੀ ਬੋਲ ਦਿਓ।
ਰੇਨੂ ਬੱਲਾ।
ਮੈਮ, ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ ਤੁਸੀਂ?
ਜੀ ਐਸ ਐਸ ਚਿਮਨੇ ਵਾਲਾ।
ਮੈਮ, ਅੱਜ ਵੀ ਧਰਨਾ ਲੱਗਿਆ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਇੱਕ ਲੜਾਈ ਹੋਈ ਸਕੂਲ ਦੇ ਵਿੱਚ, ਉਹਨੂੰ ਲੈ ਕੇ ਧਰਨਾ ਲਾਇਆ ਮਾਪਿਆਂ ਨੇ ਬਾਹਰ, ਬੱਚਿਆਂ ਦੇ, ਹੋਰ ਪਿੰਡ ਵਾਸੀ ਨੇ, ਕਿਸਾਨ ਯੂਨੀਅਨ ਨੇ। ਕੀ ਕਹਿਣਾ ਇਸ ਬਾਰੇ ਤੁਹਾਡਾ? ਕੀ ਮੈਟਰ ਸੀ ਮੈਮ ਉਹ?
ਸਰ, ਬੱਚੇ ਦੀ ਲੜਾਈ ਤਾਂ ਸਕੂਲ ਦੇ ਬਾਹਰ ਹੋਈ ਹੈ। ਉਸ ਤੋਂ ਬਾਅਦ ਰਿਸੈਸ ਟਾਈਮ ਹੋਈ ਹੈ। ਰਿਸੈਸ ਤੋਂ ਬਾਅਦ ਜਿਵੇਂ ਟੀਚਰਸ ਆਪਣੀ ਕਲਾਸਾਂ ਜਾਣ ਲੱਗੇ ਹੈ, ਉਸ ਤੋਂ ਬਾਅਦ ਲੜਦੇ ਲੜਦੇ ਆਏ ਨੇ ਤੇ ਟੀਚਰਸ ਨੂੰ ਫਟਾਫਟ ਇਕੱਠਾ ਕਰਨ ਦੀ ਕੀਤੀ ਕੋਸ਼ਿਸ਼। ਕੁਝ ਬੱਚੇ ਜਿਹੜੇ ਅ, ਬਾਹਰ ਆ ਗਏ ਸੀ, ਇੱਕਦਮ ਵੇਖ ਕੇ ਉਹਨਾਂ ਨੂੰ ਅੰਦਰ ਕਰਨ ਦੀ ਕੋਸ਼ਿਸ਼ ਕੀਤੀ ਤੇ ਟੀਚਰਸ ਨੇ ਉਹਨਾਂ ਨੂੰ ਛੁਡਵਾਇਆ ਬੱਚਿਆਂ ਨੂੰ, ਉਹਨਾਂ ਦੀ ਮੱਲਮ ਪੱਟੀ ਕੀਤੀ ਤੇ ਜਿਹੜੇ ਆਏ ਸੀ ਹਮਲਾ ਕਰਨ ਵਾਸਤੇ, ਉਹਨਾਂ ਦੇ ਅੱਗੇ ਕਿਹਾ ਵੀ ਤੁਸੀਂ ਜਾਓ ਆਪਣੇ ਆਪਣੇ, ਕੋਈ ਨਹੀਂ। ਉਹ ਨਾਮ ਕੱਟਣ ਵਾਸਤੇ ਕਹਿ ਰਹੇ ਸੀ। ਅਸੀਂ ਕਿਹਾ ਕੋਈ ਨਹੀਂ, ਅਸੀਂ ਨਾਮ ਕੱਟ ਦਾਂਗੇ, ਪਲੀਜ਼ ਤੁਸੀਂ ਜਾਓ। ਹੱਥ ਜੋੜੇ ਜਾਂਦੇ ਨੇ ਟੀਚਰਸ ਵੀ ਸਾਰੇ, ਲੇਡੀ ਸਟਾਫ ਵੀ, ਜੈਂਟਸ ਸਟਾਫ ਵੀ। ਉਹਨਾਂ ਨੂੰ ਛੁਡਵਾਇਆ ਸਰ। ਉਸ ਤੋਂ ਬਾਅਦ ਉਹਨਾਂ ਨੂੰ ਬੱਚਿਆਂ ਨੂੰ ਅੰਦਰ ਬਿਠਾਇਆ ਸਟਾਫ ਰੂਮ ਵਿੱਚ ਤੇ ਉਹਨਾਂ ਨੂੰ ਪਾਣੀ ਪੂਣੀ ਪਿਲਾਇਆ।
ਮੈਡਮ, ਸਾਡੇ ਡੀਓ ਸਾਹਿਬ ਨਾਲ ਗੱਲ ਹੋਈ ਸੀ ਉਸ ਦਿਨ ਤੇ ਡੀਓ ਸਾਹਿਬ ਦਾ ਇਹ ਕਹਿਣਾ, ਹੁਣ ਰਿਕਾਰਡ ਹੈ ਸਾਡੇ ਕੋਲ, ਵੀ ਤੁਹਾਡਾ ਨਾਲ ਲਿਆ ਉਹਨਾਂ ਕਹਿੰਦੇ ਮੈਡਮ ਨਾਲ ਗੱਲ ਹੋਈ, ਇਹ ਵਾਕਿਆ ਸਕੂਲ ਤੋਂ ਬਾਹਰ ਹੋਇਆ ਹੈ।
ਹਾਂਜੀ, ਇਹ ਵਾਕਿਆ ਸਕੂਲ ਤੋਂ ਬਾਹਰ ਹੋਇਆ, ਉਹ ਸਾਡੇ ਸਟਾਫ ਨੂੰ ਪਤਾ ਹੀ ਨਹੀਂ ਸਰ।
ਪਰ ਮੈਡਮ, ਜਿਹੜੀ ਵੀਡੀਓ ਬਾਅਦ ਜਿਹੜੀ ਵੀਡੀਓ ਆਈਆਂ ਬਾਅਦ ਵਿੱਚ, ਉਹਦੇ ਵਿੱਚ ਤਾਂ ਬੱਚੇ ਅੰਦਰ ਕੁੱਟੀ ਰਹੇ ਨੇ ਵਿਚਾਰੇ, ਮਾਫੀ ਮੰਗ ਰਹੇ ਨੇ ਅੰਦਰੋਂ।
ਉਸ ਤੋਂ ਸਰ, ਉਹ ਉਹ ਹੀ ਕਹਿ ਰਹੇ ਨੇ, ਜਦੋਂ ਰਿਸੈਸ ਬੰਦ ਹੋ ਗਈ, ਵੀਹ ਮਿੰਟ ਦੀ ਰਿਸੈਸ ਸੀ, ਬੰਦ ਹੋ ਗਈ, ਉਸ ਤੋਂ ਬਾਅਦ ਬ- ਭੱਜਦੇ ਭੱਜਦੇ ਆਏ ਨੇ ਬੱਚੇ। ਉਸ ਤੋਂ ਬਾਅਦ ਉਹਨਾਂ ਨੂੰ ਟੀਚਰਸ ਨੂੰ ਉੱਧਰੋਂ ਬੁਲਾਇਆ, ਸਭ ਨੂੰ, ਜੈਂਟਸ ਸਟਾਫ ਮੈਂਬਰ ਨੂੰ ਬੁਲਾਇਆ, ਬੱਚਿਆਂ ਨੂੰ ਛੁਡਵਾਇਆ। ਜਿਹੜਾ ਜੋ ਵੀ ਹੈਗੇ ਆਰੋਪੀ, ਉਹਨਾਂ ਨੂੰ ਕਿਹਾ ਵੀ ਤੁਸੀਂ ਬਸ ਕਰੋ, ਛੱਡੋ, ਤੁਸੀਂ ਅਸੀਂ ਜੋ ਤੁਸੀਂ ਕਹਿੰਦੇ ਅਸੀਂ ਨਾਮ ਕੱਟ ਦਾਂਗੇ। ਇਹ ਚੀਜ਼ਾਂ ਅਸੀਂ ਕਹੀਆਂ ਸਰ। ਸਾਡੇ ਜੈਂਟਸ ਸਟਾਫ ਦੇ ਨਾਲ ਵੀ ਮਤਲਬ ਉਹਨਾਂ ਨੇ ਪੂਰੀ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਵੀ ਪੂਰੀ ਕੋਸ਼ਿਸ਼ ਕੀਤੀ ਜਾਓ, ਪਰ ਅ, ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਉੱਧਰ ਅੰਦਰ ਕੀਤਾ, ਪਾਣੀ ਪੂਣੀ ਪਿਲਾਇਆ, ਉਹਨਾਂ ਦੀ ਪੂਰੀ ਅ, ਪੱਟੀ ਵਗੈਰਾ ਕੀਤੀ ਹੈ। ਉਹਨਾਂ ਤੋਂ ਸਾਡੇ ਸਟਾਫ ਮੈਂਬਰਸ ਨੇ ਫੋਨ ਵਗੈਰਾ ਨੰਬਰ ਲਏ, ਪਰ ਉਹ ਦੇ ਨਹੀਂ ਰਹੇ ਸੀ, ਜਿਵੇਂ ਅ, ਮੁੰਡਿਆਂ ਮੰਡਿਆਂ ਦੇ ਹੀ ਦੇ ਰਹੇ ਸੀਗੇ। ਫਿਰ ਅਸੀਂ ਕਿਹਾ ਪੇਰੈਂਟਸ ਦਾ ਦਿਓ। ਸਾਡਾ ਸਟਾਫ ਤਾਂ ਇੰਨਾ ਉਲਝ ਗਿਆ, ਕੋਈ ਬੱਚੇ ਨੂੰ ਅੰਦਰ ਕਰਨ ਵਾਸਤੇ, ਕੋਈ ਉਹਨਾਂ ਨੂੰ ਸੰਭਾਲਣ ਵਾਸਤੇ, ਕੋਈ ਉਹਨੂੰ ਭਜਾਉਣ ਵਾਸਤੇ ਵੀ ਜਾਓ ਬਸ ਕਰੋ ਅੰਦਰ।
ਮੈਮ, ਉਹ ਹਥਿਆਰ ਲੈ ਕੇ ਅੰਦਰ ਆਏ ਸੀਗੇ ਤੇ ਵੀਡੀਓ ਹੈਗੀ ਆ ਉਹਨਾਂ ਕੋਲ।
ਵੀਡੀਓ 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 ਕਾਲ ਵੀ
ਸਰ, ਅਸੀਂ ਤਾਂ ਅਸੀਂ ਤਾਂ ਉਹਨਾਂ ਨੂੰ ਛੁਡਵਾ ਅ, ਅਸੀਂ ਤਾਂ ਉਹਨਾਂ ਨੂੰ ਛੁਡਵਾਉਣ ਦੀ ਇੱਧਰ ਅ, ਕੀਤੀ ਹੈ।
ਨਹੀਂ ਚਲੋ, ਨਹੀਂ ਨਹੀਂ ਮੈਡਮ, ਅਸੀਂ ਉਹ ਗੱਲ ਨਹੀਂ ਕਰ ਛੁਡਵਾਉਣ ਦੀ, ਵੀ ਉਹਨਾਂ ਕੋਲ ਹਥਿਆਰ ਸੀਗੇ ਤੁਹਾਡੇ ਸਾਹਮਣੇ।
ਇਹ ਅ, ਇੱਕ ਕੋਲ ਤਾਂ ਹੈਗਾ ਸੀਗਾ, ਇੱਕ ਕੋਲ ਤਾਂ, ਕਿਉਂਕਿ ਇੱਕ ਅਸੀਂ ਉਹਦੇ ਕੋਈ ਵੱਡੇ ਬੰਦੇ ਨਾਲ ਹੀ ਉਹਨੂੰ ਕਹਿ ਰਹੇ ਸੀ ਵੀ ਤੂੰ ਜਾ, ਤੂੰ ਇਹਨੂੰ ਵੀ ਲੈ ਕੇ ਜਾ ਨਾਲ, ਇਸ ਤਰ੍ਹਾਂ ਕਹਿ ਰਹੇ ਸੀ ਅਸੀਂ।
ਦੇਖੋ
ਮੈਡਮ, ਔਨ ਰਿਕਾਰਡ ਗੱਲ ਕਰ ਰਿਹਾ ਮੈਂ ਕੈਮਰੇ ਤੇ, ਸਾਡੇ ਕੋਲ ਰਿਕਾਰਡ ਵੀ ਹੈ।
ਹਾਂਜੀ
ਤੁਹਾਡੇ ਇੱਕ ਸਕੂਲ ਦੇ ਟੀਚਰ ਨਾਲ ਹੀ ਹੱਥੋਂ ਪਾਈ ਹੋਈ ਹੈ, ਚਾਹੇ ਛੁਡਾਉਣ ਦੇ ਹੋਈ। ਤੁਸੀਂ ਕੋਈ ਬਿਆਨ ਥਾਣੇ ਨੋਟ ਕਰਾਏ ਨੇ ਵੀ ਸਾਡੇ ਟੀਚਰ ਨਾਲ ਹੱਥੋਂ ਪੱਕੀ ਹੋਈ ਹੈ?
ਸਰ, ਉਹਨਾਂ ਦਾ ਮੋਬਾਈਲ ਲੈ ਲਿਆ ਸੀ ਉਹਨਾਂ ਨੇ, ਮੋਬਾਈਲ ਖੋਇਆ ਸੀਗਾ ਉਹਨਾਂ ਤੋਂ ਤੇ ਮੋਬਾਈਲ ਲੈਣ ਵਾਸਤੇ ਹੱਥੋਂ ਬੱਕੀ ਨਹੀਂ, ਮਤਲਬ ਮੋਬਾਈਲ ਉਹਨਾਂ ਨੇ ਕਿਹਾ ਵੀ ਤੂੰ ਦੇ ਦੇ ਮੋਬਾਈਲ।
ਹਾਂਜੀ ਹਾਂਜੀ। ਨਹੀਂ ਨਹੀਂ, ਕੱਲ੍ਹ ਟੀਚਰ ਸਾਡੇ ਕੋਲ ਰਿਕਾਰਡ ਹੈ, ਟੀਚਰ ਨੇ ਕਿਹਾ ਸਾਨੂੰ ਵੀ ਹੱਥੋਂ ਪੱਕੇ ਹੋਏ, ਛੁਡਾਉਣ ਦੇ ਵਿੱਚ ਹੋਏ ਨੇ ਫਿਰ ਸਾਨੂੰ।
ਮੈਮ, ਇਸ
ਛੁਡਾਉਣ ਵਿੱਚ ਵੀ ਅ, ਹੋਏ ਨੇ ਤੇ ਮੋਬਾਈਲ ਲੈਣ ਵਿੱਚ ਵੀ ਹੋਏ ਨੇ, ਇੰਨੀ ਕੁ ਹੋਇਆ।
ਇਸ ਬਾਰੇ ਪੁਲਿਸ ਨੂੰ ਕੋਈ ਰਿਪੋਰਟ ਤੁਸੀਂ ਦਿੱਤਾ ਹੈਗਾ, ਸੀਸੀਟੀਵੀ ਜਾਂ ਬਿਆਨ ਦਰਜ ਕਰਾਇਆ ਮੈਮ?
ਉਹ ਆਪਣੇ ਆਪ ਪੁਲਿਸ ਵਾਲੇ ਦੇਖ ਗਏ ਸੀਗੇ ਅ, ਸਾਰਾ ਇੱਥੋਂ ਸਾਡੇ ਤੋਂ ਪਾਸਵਰਡ ਲੈ ਕੇ।
ਜੀ।
ਹਾਂਜੀ।
ਬੱਚੇ ਜਦੋਂ ਹਥਿਆਰ ਲੈ ਕੇ ਅੰਦਰ ਆਏ ਨੇ, ਇਹਦੇ ਵਾਸਤੇ ਕੋਈ ਵੀ ਚੀਜ਼ ਤੁਸੀਂ ਪੁਲਿਸ ਨੂੰ ਸ਼ਿਕਾਇਤ ਦੇ ਰੂਪ 'ਚ ਜਾਂ ਕੁਝ ਦਿੱਤੀ ਹੈਗੀ ਹੈ?
ਜੋ ਜੋ ਪੁਲਿਸ ਨੇ ਪੁੱਛਿਆ ਸੀ ਸਾਨੂੰ, ਅਸੀਂ ਦੱਸ ਦਿੱਤਾ ਸੀ ਉਹਨਾਂ ਨੂੰ।
ਇਹ
ਮੈਡਮ, ਇਸ ਤਰ੍ਹਾਂ ਤੁਸੀਂ ਕੱਲ੍ਹ ਲੜਾ ਅੰਦਰ ਲੜਦੇ ਅੰਦਰ ਆ ਗਏ, ਲੜਦੇ ਅੰਦਰ ਅੰਦਰ ਲੜਦੇ ਵੀ ਤਾਂ ਹੀ ਛੁਡਾਇਆ ਨਾ ਮੈਡਮ ਤੁਹਾਡੇ ਤੁਹਾਡੇ ਟੀਚਰਸ ਨੇ। ਜੇ ਲੜਦੇ ਨਾ ਛੁਡਾਉਣ ਦਾ ਮਤਲਬ ਨਹੀਂ ਸੀ, ਇਹਦਾ ਮਤਲਬ ਲੜਦੇ ਨਹੀਂ ਸੀ ਨਾ। ਲੜਾਈ ਕੁੱਲ ਮਿਲਾ ਕੇ ਮੈਡਮ ਕਰੇ ਇੱਕ ਕਰਬਾਰ ਲੜਾਈ ਅੰਦਰ ਹੋਈ ਹੈ, ਹੋਈ ਤਾਂ ਹੈ ਨਾ ਲੜਾਈ ਦੇ ਅੰਦਰ, ਤਾਂ ਹੀ ਛੁਡਾਇਆ ਜੀ। ਲੜੇ
ਸਰ, ਲੜਾਈ ਪਤਾ ਕਿ ਲੜਾਈ ਉਹ ਕਹਿੰਦੇ ਪਏ ਨੇ ਜੋੜਕੀ ਤੋਂ ਉਹਨਾਂ ਨੇ ਜਿਵੇਂ ਚੁੱਕ ਲਏ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਲੇਕਿਨ ਇਹਦਾ ਮਤਲਬ ਲੜਾਈ ਬਾਹਰ ਹੋਈ ਹੈ, ਲੜਦੇ ਹੋਏ ਅੰਦਰ ਆ ਗਏ।
ਮੈਡਮ, ਤੁਹਾਡੇ ਮੈਡਮ, ਅੰਦਰ ਆਏ, ਅੰਦਰ ਆ ਕੇ ਲੜੇ ਨਾ ਮੈਡਮ ਕਲੀਅਰ।
ਫਿਰ ਛੁਡਵਾਏ ਹੈ ਨਾ ਟੀਚਰਸ ਨੇ।
ਮੈਡਮ, ਛੁਡਾਇਆ ਤਾਂ ਹੀ ਨਾ, ਲੜੇ ਛੁਡਾਇਆ ਆਪਾਂ।
ਸਰ, ਉਹ ਹੋ ਸਕਦਾ ਉਹ ਬੱਚੇ ਬਚਾਅ ਕਰਨ ਵਾਸਤੇ ਆਏ ਨੇ, ਉਹਨਾਂ ਨੂੰ ਇਹੀ ਲੱਗਦਾ ਹੋਵੇ ਵੀ ਸਾਨੂੰ ਇੱਥੇ ਟੀਚਰ ਬਚਾ ਲੈਣਗੇ, ਹੋ ਸਕਦਾ ਤਾਂ ਉਹਨਾਂ ਉਹ ਅੱਗੇ।
ਮੈਮ, ਸਕੂਲ ਨੇ ਕੋਈ ਇਹਨਾਂ ਬੱਚਿਆਂ ਦੇ ਖਿਲਾਫ ਕੋਈ ਐਕਸ਼ਨ ਲਿਆ ਹੈ, ਜਿਹੜੇ ਬੱਚੇ ਅਹ, ਲੜਦੇ ਹੋਏ ਉਹਨਾਂ ਬੱਚਿਆਂ ਤੇ ਜਿਨ੍ਹਾਂ ਨੇ
ਵੀਡੀਓ-
ਸਰ, ਆਊਟਸਾਈਡਰ ਸੀਗੇ ਨਾ।
ਅਟੈਕ ਕੀਤਾ ਸੀਗਾ?
ਮੈਡਮ, ਅਸੀਂ ਤੁਹਾਨੂੰ ਹੁਣ ਵੀਡੀਓ ਵਿਖਾਵਾਂਗੇ। ਵੀਡੀਓ ਦੋ ਮੈਡਮਾਂ ਮਗਰ ਲੱਗਣੀਆਂ ਨੇ। ਉੱਥੇ ਜਿਹੜਾ ਬੋਰਡ ਲੱਗਿਆ ਸੀ, ਬੋਰਡ ਤੁਹਾਨੂੰ ਦਿਖਾ ਦੇਣਾ ਕਿੱਥੇ ਬੋਰਡ ਵੀਡੀਓ ਵਿੱਚ ਹੈਗਾ ਹੈ। ਇਹ ਪੂਰਾ ਮਾਫੀ ਮੰਗਾ ਰਹੇ, ਛੁਡਾਉਣ ਦੇ ਵਿੱਚ ਨੇੜੇ ਕੋਈ ਹੈ ਹੀ ਨਹੀਂ ਉਹਦੇ ਵਿੱਚ। ਦੋ ਟੀਚਰਾਂ ਮਗਰ ਖੜੀਆਂ ਨੇ ਉਹਦੇ ਵੀਡੀਓ ਵਿੱਚ, ਉਹਦੇ ਪੈਰ ਤੇ ਥੱਲੇ ਖੂਨ ਖਿੰਡਿਆ ਪਿਆ ਸਾਰਾ। ਵੀਡੀਓ ਹੈਗੀ ਹੈ, ਇਹ ਤਾਂ ਹੈ ਨਹੀਂ ਕੋਈ ਅਸੀਂ ਬਣਾਈ ਵੀ, ਉਹਨਾਂ ਨੇ ਬੜੇ ਤੁਹਾਡੇ ਫੁਟੇਜ, ਸੀਸੀਟੀਵੀ ਫੁਟੇਜ ਨੇ ਉਹਨੇ ਬਣੀ ਹੋਈ ਹੈ।
ਸਰ, ਉਹ ਕਹਿੰਦੇ ਪਏ ਨੇ ਉਹ ਬਾਹਰ ਉਹਨਾਂ ਦੇ ਸੱਟ ਵੱਜੀ ਪੈਰ ਤੇ, ਦੁਕਾਨ ਤੋਂ ਉਹਨੂੰ ਚੁੱਕ ਲੈਣੇ, ਸਾਨੂੰ ਤਾਂ ਇਹ ਇਹ ਵੀ ਨਹੀਂ ਪਤਾ ਸਰ।
ਠੀਕ, ਤੁਹਾਨੂੰ ਨਹੀਂ ਮੈਡਮ।
ਉਹ ਇਹ ਸਾਡੇ ਸਟਾਫ ਨੂੰ ਹੀ ਨਹੀਂ ਪਤਾ ਹੋਵੇ।
ਠੀਕ ਹੈ। ਕੁੱਲ ਮਿਲਾ ਕੇ ਮੈਡਮ ਅਸੀਂ ਕਨਫਰਮ ਕਰਨੇ ਲੜਾਈ ਅੰਦਰ ਹੋਈ ਹੈ ਕਿ ਨਹੀਂ ਹੋਈ, ਬਸ ਕਨਫਰਮ ਮੈਡਮ ਚਾਹੀਦਾ।
ਬਸ ਇਹ ਹੈ ਸਰ, ਲੜਾਈ ਬਾਹਰ ਵੀ ਲੜਦਾ ਜਦੋਂ ਉਹਨੂੰ ਫੜ ਅ- ਭਜਾ ਕੇ ਅੰਦਰ ਲੈ ਕੇ ਆਇਆ, ਅਸੀਂ ਤਾਂ ਤੁਹਾਨੂੰ ਉਹਦਾ ਦੱਸਿਆ ਨੇ, ਬਾਹਰ ਦਾ ਸਾਨੂੰ ਨਹੀਂ ਪਤਾ ਸਰ।
ਠੀਕ ਠੀਕ
ਠੀਕ ਹੈ।
ਹਾਂਜੀ ਸਰ, ਆਪਣੀ ਪੋਸਟ ਔਰ ਕ- ਆਪਾਂ ਕਿੱਥੇ ਪਹੁੰਚੇ ਹਾਂ ਸਰ, ਕੋਈ ਜਾਣਕਾਰੀ ਦਿਓ, ਕੀ ਮਾਮਲਾ ਸਰ ਪੂਰਾ ਇਹ?
ਮਾਮਲਾ ਵੇਖੋ ਜੀ, ਅੱਜ ਅਚਾਨਕ ਪਤਾ ਲੱਗਿਆ ਅ, ਕਿ ਜੋ ਸੀਨੀਅਰ ਸੈਕੰਡਰੀ ਸਕੂਲ ਚਿਮਨੇ ਵਾਲਾ ਹੈ ਫਾਜ਼ਿਲਕਾ ਵਨ ਬਲਾਕ ਦਾ, ਉੱਥੇ ਕੁਝ ਪਿੰਡ ਵਾਸੀਆਂ ਨੇ ਜਾਂ ਆਸ-ਪਾਸ ਦੇ ਪਿੰਡਾਂ ਦੇ ਪੇਰੈਂਟਸ ਨੇ, ਜੋ ਲੋਕ ਨੇ, ਉਹਨਾਂ ਨੇ ਇੱਕ ਧਰਨਾ ਲਗਾਇਆ ਹੋਇਆ ਹੈ। ਜਦੋਂ ਇਹ ਸੂਚਨਾ ਮਿਲੀ ਤਾਂ ਡੀਓ ਸਾਹਿਬ ਵੀ ਫੀਲਡ 'ਤੇ ਸੀ ਤੇ ਮੈਨੂੰ ਉਹਨਾਂ ਨੇ ਭੇਜਿਆ ਕਿ ਤੁਸੀਂ ਮੌਕੇ ਤੇ ਪਹੁੰਚੋ। ਇੱਥੇ ਆਏ ਹਾਂ, ਇੱਥੇ ਆ ਕੇ ਪਤਾ ਲੱਗਿਆ ਕਿ ਕੁਝ ਦਿਨ ਪਹਿਲੇ ਬੱਚਿਆਂ ਦੀ ਕੋਈ ਲੜਾਈ ਹੋਈ ਸੀ। ਅ, ਉਹ ਲੜਾਈ ਦੇ ਕਾਰਨ ਵੀ ਧਰਨਾ ਲੱਗਿਆ ਸੀ, ਸ਼ਾਇਦ ਪਿਛਲੇ ਮੰਗਲਵਾਰ ਦੀ ਗੱਲ ਹੈ। ਤੇ ਪਰ ਉਹ ਮੁੱਦਾ ਜਿਹੜਾ ਉਹ ਬੱਚਿਆਂ ਤੇ ਕਾਰਵਾਈ ਲਈ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਸਕੂਲ ਵੱਲੋਂ ਜਾਂ ਜੋ ਵੀ ਸੀ ਬੱਚਿਆਂ ਦੇ ਪੇਰੈਂਟਸ ਵੱਲੋਂ ਉਹ ਸੂਚਨਾ ਦੇ ਦਿੱਤੀ ਗਈ ਸੀ ਤੇ ਉਹ ਪੁਲਿਸ ਪ੍ਰਸ਼ਾਸਨ ਕੋਲ ਹੈ ਮਾਮਲਾ। ਐਫ ਆਈ ਆਰ ਪਤਾ ਲੱਗਿਆ ਕਿ ਕਿਉਂਕਿ ਡੀਐਸਪੀ ਸਾਹਿਬ ਨਾਲ ਮੁਲਾਕਾਤ ਹੋਈ ਮੌਕੇ ਤੇ, ਉਹ ਵੀ ਪਹੁੰਚੇ ਹੋਏ ਸੀ, ਤਾਂ ਉਹ ਕਾਰਵਾਈ ਉਹਨਾਂ ਤੇ ਜੋ ਆਪਣੀ ਬਣਦੀ ਉਹ ਕਰ ਰਹੇ ਨੇ। ਪਰ ਅੱਜ ਦੇ ਧਰਨੇ ਦੇ ਵਿੱਚ ਜੋ ਨਜ਼ਰ ਆ ਰਿਹਾ, ਉਹ ਕੁਝ ਪਿੰਡ ਵਾਸੀਆਂ ਦੀਆਂ ਆਦੀਆਂ ਮੰਗਾਂ ਨੇ। ਉਹਨਾਂ ਨੂੰ ਬੁਲਾਇਆ ਗਿਆ ਇੱਥੇ, ਉਹਨਾਂ ਦੇ ਨੁਮਾਇੰਦਿਆਂ ਨੂੰ ਆਫਿਸ ਦੇ ਵਿੱਚ ਹੀ, ਡੀਐਸਪੀ ਸਾਹਿਬ ਵੀ ਕੋਲੇ ਸੀ ਤੇ ਉਹ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਜੇਕਰ ਤੁਹਾਡੀਆਂ ਕੋਈ ਮੰਗਾਂ ਨੇ, ਤੁਹਾਨੂੰ ਕੋਈ ਸਕੂਲ ਨਾਲ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਆ ਰਹੀ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਹਾਇਰ ਅਥਾਰਟੀ ਨੂੰ ਇਨਫੋਰਮ ਕਰਾਂਗੇ। ਜਿੱਦਾਂ ਵੀ ਹੋਇਆ ਅਸੀਂ ਉਹਨੂੰ ਡਿਪਾਰਟਮੈਂਟਲ ਪ੍ਰੋਸੀਡਿੰਗਸ ਉਸ ਹਿਸਾਬ ਨਾਲ ਅਸੀਂ ਐਂਟਰਟੇਨ ਕਰਾਂਗੇ। ਟਾਈਮ ਦਿੱਤਾ ਉਹਨਾਂ ਨੂੰ, ਕੋਈ ਗੱਲ
ਸਰ ਸਰ, ਮੇਨ ਮੰਗਾਂ ਕੀ ਨੇ ਉਹਨਾਂ ਦੀਆਂ? ਕੋਈ ਇੱਕ ਦੋ ਦੱਸੋ ਮੇਨ, ਜਿਹੜੀ ਮੇਨ ਕਰ ਰਹੇ ਨੇ ਉਹ।
ਮੇਨ ਕਾਰਨ ਤਾਂ ਜੋ ਲੜਾਈ ਦੀ ਗੱਲ ਸੀ ਉਹ ਵੀ ਥੋੜੀ ਬਹੁਤ ਹੈ ਵਿੱਚ, ਕਿ ਉਸ ਦਿਨ ਜਿਹੜਾ ਉਹ ਚਾਹੁੰਦੇ ਸੀ ਉਹਨਾਂ ਨੂੰ ਉਸ ਤਰੀਕੇ ਸੂਚਨਾ ਨਹੀਂ ਮਿਲੀ। ਦੂਸਰਾ ਉਹ ਕਹਿ ਰਹੇ ਸੀ ਕਿ ਲਾ ਐਂਡ ਆਰਡਰ ਦੀ ਸਥਿਤੀ ਦੀ ਗੱਲ ਸਾਹਮਣੇ ਆਈ ਹੈ ਕਿ ਸਕੂਲ ਦੇ ਬਾਹਰ ਜਿਹੜੇ ਲੋਕ ਨੇ ਕੁਝ ਇਸ ਤਰ੍ਹਾਂ ਦੇ ਅਨਸਰ ਹੁੰਦੇ ਆ ਜਿਹਦੇ ਨਾਲ ਸਾਡੇ ਸਕੂਲ ਦੀ ਡਿਸਪਲਿਨ ਨੂੰ ਖਤਰਾ ਹੈ। ਇੱਕ ਤਾਂ ਇਹ ਗੱਲ ਸਾਹਮਣੇ ਆਈ ਹੈ। ਦੂਸਰਾ ਉਹਨਾਂ ਨੂੰ ਆਇਆ ਕਿ ਸਕੂਲ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਜਾਂ ਕੋਈ ਕਮੇਟੀ ਵਗੈਰਾ ਫਾਰਮ ਹੋਈ ਹੈ ਤਾਂ ਸ਼ਾਇਦ ਸਾਨੂੰ ਉਹਨਾਂ ਇਨਫੋਰਮ ਨਹੀਂ ਕੀਤਾ ਗਿਆ। ਜਿੰਨੀ ਦੇਰ ਲਿਖਤੀ ਸਾਡੇ ਕੋਲ ਨਹੀਂ ਆਏਗਾ, ਅਸੀਂ ਉਹ ਮੈਟਰ ਕਿਵੇਂ ਇਨਕੁਆਇਰ ਕਰਵਾ ਸਕਦੇ ਹਾਂ? ਇਸੇ ਲਈ ਉਹਨਾਂ ਨੂੰ ਅਸੀਂ ਇਨਫੋਰਮ ਕੀਤਾ ਕਿ
ਸਰ, ਅਸੀਂ ਸਵੇਰੇ ਧਰਨਾ ਸਵੇਰ ਦਾ ਕਵਰ ਕਰ ਰਹੇ ਹਾਂ, ਉਹਦੇ ਜਿਹੜੇ ਮੇਨ ਮੁੱਦਾ ਗੱਲ ਕਰ ਰਹੇ, ਅੰਦਰ ਹੀ ਹੁਣ ਡਿ- ਡਿਪਟੀ ਸਾਹਿਬ ਵੀ ਆਏ ਸੀ, ਉਹਨਾਂ ਸਾਹਮਣੇ ਮੇਨ ਗੱਲ ਰੱਖੀ ਵੀ ਮੈਡਮ ਦੀ ਬਦਲੀ ਕੀਤੀ ਜਾਵੇ, ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ। ਮੇਨ ਮੁੱਦਾ ਉਹਨਾਂ ਨੇ ਚੁੱਕਿਆ, ਤੁਸੀਂ ਗੱਲ ਨਹੀਂ ਕਰ ਰਹੇ ਹੋ ਸਰ ਮੇਨ
ਅ, ਹਾਂਜੀ ਹਾਂਜੀ ਕੁਝ ਪਿੰਡ ਵਾਸੀਆਂ ਵੱਲੋਂ ਇਹ ਮੰਗ ਸਿੱਧੇ ਤੌਰ ਤੇ ਰੱਖੀ ਗਈ ਹੈ, ਅ, ਪਰੰਤੂ ਇਹ ਪਤਾ ਹੀ ਹੈ ਆਪਾਂ ਨੂੰ ਕਿ ਜਿਹੜਾ ਕੰਮ ਹੈ ਇਹ
ਹਾਂਜੀ ਸਰ ਉਹ ਪੁੱਛ ਰਿਹਾ, ਮੰਗ ਕੀ ਰੱਖੀ ਗਈ ਸਰ? ਮੰਗ ਪੁੱਛ ਰਹੇ ਤੁਹਾਡੇ ਮੂੰਹ ਸੇ।
ਮੰਗ ਇਹੀ ਰੱਖੀ ਗਈ ਹੈ ਕਿ ਮੈਡਮ ਜਿਹੜਾ ਹੈ ਉਹ ਸਾਨੂੰ ਕੋਆਪਰੇਟ ਨਹੀਂ ਕਰਦੇ ਤੇ ਮੈਡਮ ਵੱਲੋਂ ਜੋ ਅਸੀਂ ਆਨੇ ਆ, ਕਿਸੇ ਕੰਮ ਲਈ ਸਕੂਲ ਦੇ ਵਿੱਚ ਪਹੁੰਚਦੇ ਆ, ਸਾਨੂੰ ਉਹ ਬਣਦਾ ਮਾਨ ਸਤਿਕਾਰ ਜਿਹੜਾ ਉਹਨਾਂ ਨਹੀਂ ਦਿੱਤਾ ਜਾਂਦਾ ਤੇ ਇਸ ਲਈ ਇਹ ਮੈਡਮ ਨੂੰ ਇੱਥੋਂ ਟਰਾਂਸਫਰ ਕੀਤਾ ਜਾਏ। ਇਸੇ ਲਈ ਉਹਨਾਂ ਨੂੰ ਕਿਹਾ ਕਿ ਤੁਸੀਂ ਲਿਖਤੀ ਵਿੱਚ ਆਪਣੀਆਂ ਗ੍ਰੀਵੈਂਸਿਸ ਦਿਓ, ਅਸੀਂ ਉਹਨਾਂ ਤੇ ਵਿਚਾਰ ਕਰਾਂਗੇ, ਜੋ ਡਿਪਾਰਟਮੈਂਟਲ ਬਣਦਾ ਅਸੀਂ ਜ਼ਰੂਰ ਉਹਦੇ ਤੇ ਕਰਾਂਗੇ।
ਠੀਕ ਸਰ, ਆਪਣੀ ਪੋਸਟ, ਸ਼ੁਭ ਨਾਮ ਸਰ ਆਪਣਾ?
ਅ, ਪੰਕਜ ਅੰਗੀ, ਡਿਪਟੀ ਡੀਓ ਸੈਕੰਡਰੀ ਫਾਜ਼ਿਲਕਾ।
ਧੰਨਵਾਦ ਸਰ।
ਸਕੂਲ 'ਚ ਲੜਾਈ ਹੋਈ ਸੀ ਬੱਚਿਆਂ ਦੀ ਆਪਸ ਵਿੱਚ, ਉਹ ਮੁਕੱਦਮਾ ਦਰਜ ਹੋਇਆ ਹੈ ਥਾਣਾ ਰਣੀ ਵਾਲੇ।
ਠੀਕ ਹੈ ਜੀ।
ਉਹਦੇ ਸੰਬੰਧ 'ਚ ਇਹ ਜਿਹੜੀ ਮਤਲਬ ਪਬਲਿਕ ਹੈ, ਅਹ ਕਹਿੰਦੀ ਵੀ ਜਿਹੜੀ ਪ੍ਰਿੰਸੀਪਲ ਹੈ ਨਾ, ਉਹਦਾ ਕੰਟਰੋਲ ਨਹੀਂ ਇੱਥੇ ਹੈਗਾ ਸਹੀ ਸਕੂਲ ਦੇ ਵਿੱਚ, ਜਿਹਦੇ ਕਰਕੇ ਇਹ ਧਰਨਾ ਇਹਨਾਂ ਨੇ ਲਾਇਆ ਵੀ ਨਾ ਕੰਟਰੋਲ ਹੋਣ ਕਰਕੇ ਉਹਦੀ ਟਰਾਂਸਫਰ ਚਾਹੁੰਦੇ ਆ।
ਠੀਕ ਹੈ ਸਰ, ਤੁਸੀਂ ਪਹੁੰਚੇ ਹੋ ਇੱਥੇ, ਹੋਈ ਗੱਲ ਪ੍ਰਿੰਸੀਪਲ ਨਾਲ ਕੋਈ?
ਬਾਕੀ ਮੁਕੱਦਮਾ ਦਰਜ ਨਹੀਂ, ਪ੍ਰਿੰਸੀਪਲ ਨਾਲ ਨਹੀਂ ਹੈ ਜੀ ਮੇਰੀ ਗੱਲ ਹੋਈ ਕੋਈ। ਹਾਂ, ਇੱਕ ਆਪਣੇ ਆ ਰਹੇ ਨੇ ਸਿ- ਸਿੱਖਿਆ ਅਫਸਰ ਆ ਰਹੇ ਆ, ਉਹ ਆ ਕੇ ਦੇਖਦੇ ਆ।
ਆ ਰਹੇ ਨੇ?